ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਅੱਜ ਹਲਕਾ ਬੁਢਲਾਡਾ ਵਿਖੇ ਕਾਂਗਰਸੀ ਆਗੂ ਡਾਕਟਰ ਰਣਵੀਰ ਕੌਰ ਮੀਆਂ ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਬਰੇ ਅਤੇ ਰਾਮਪੁਰ ਮੰਡੇਰ ਵਿਖੇ ਦਰਜਨਾਂ ਪਰਿਵਾਰਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਸ਼ਾਮਲ ਕਰਨ ਤੋਂ ਬਾਅਦ ਇਹਨਾਂ ਪਿੰਡਾਂ ਦੇ ਵਿੱਚ ਵੱਖ-ਵੱਖ ਗੇਮਾਂ ਵਿੱਚ ਭਾਗ ਲੈਣ ਵਾਲੇ ਖਿਡਾਰੀਆਂ ਦਾ ਵੀ ਸਨਮਾਨ ਕੀਤਾ ਗਿਆ।
ਪਾਰਟੀ! ਬਾਪੂ ਬਲਕੌਰ ਸਿੰਘ ਜੀ ਜਿੰਦਾਬਾਦ! ਬਾਪੂ ਬਲਕੌਰ ਸਿੰਘ ਜੀ ਜਿੰਦਾਬਾਦ! ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ! ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ!
ਜਿਹੜੀਆਂ ਮੇਰੀਆਂ ਧੀਆਂ ਮੇਰੇ ਸਾਹਮਣੇ ਬੈਠੀਆਂ, ਇਹਨਾਂ ਨੂੰ ਇੱਕ ਬੜਾ ਵਧੀਆ ਇੱਕ ਚਿੰਗਾਰੀ ਹੈ, ਇੱਕ ਮਨ ਦੇ ਵਿੱਚ ਜਿਹੜਾ ਫੁਰਨਾ ਆਊਗਾ ਇਹਨੂੰ ਵੇਖ ਕੇ ਵੀ ਜੀ ਇਹ ਪਹਿਲੇ ਨੰਬਰ ਤੇ ਆ ਸਕਦੀ ਹੈ, ਤਾਂ ਅਸੀਂ ਵੀ ਕੱਲ੍ਹ ਨੂੰ ਵੱਖ-ਵੱਖ ਫੀਲਡਾਂ ਦੇ ਵਿੱਚ ਜਾਣਾ ਹੈ, ਕਿਸੇ ਨੇ ਖਿਡਾਰੀ ਬਣਨਾ ਹੈ, ਕਿਸੇ ਨੇ ਕਿਸੇ 'ਚ ਜਾਣਾ।
ਜਾਣਦੇ ਨੇ, ਪਰ ਇਸ ਪਿੰਡ ਦੀ ਮੈਂ ਚਾਹੁੰਦੀ ਹਾਂ ਕੱਲੀ ਕੱਲੀ ਮੇਰੀ ਭੈਣ ਜਾਣੇ। ਮੈਂ ਤੁਹਾਡੇ ਵਿੱਚੋਂ ਇੱਕ ਹਾਂ, ਮੈਂ ਤੁਹਾਡੇ ਪਰਿਵਾਰਾਂ ਵਿੱਚੋਂ ਇੱਕ ਹਾਂ। ਕੱਲੀ ਕੁੜੀ ਹੋਣ ਦੇ ਨਾਤੇ ਨਹੀਂ, ਮੈਂ ਸੱਚੀ ਤੁਹਾਡੀ ਕੁੜੀ ਹਾਂ। ਹਾਂ, ਮੈਂ ਸੱਚੀ ਤੁਹਾਡੀ ਕੁੜੀ ਹਾਂ। ਮੈਂ ਇਹਨਾਂ ਘਰਾਂ ਦੇ ਵਿੱਚ ਹੀ ਜੰਮੀ ਪਲੀ ਹਾਂ। ਬਸ ਫਰਕ ਇੰਨਾ ਹੈ ਕਿ ਵਾਹਿਗੁਰੂ ਨੇ ਹੱਥ ਫੜ ਲਿਆ, ਵਾਹਿਗੁਰੂ ਨੇ ਮੱਤ ਦਿੱਤੀ, ਪੜ੍ਹਾਈ ਕੀਤੀ ਤੇ ਅੱਗੇ ਵਧਣ ਦਾ ਮੌਕਾ ਮਿਲਾ। ਮੈਂ ਚਾਹੁੰਦੀ ਹਾਂ ਇੱਥੇ ਮੇਰੀ ਜੋ ਨੌਜਵਾਨ ਭੈਣਾਂ ਬੈਠੀਆਂ ਨੇ, ਬੈਠੀਆਂ ਨੇ ਨਾ, ਮੈਂ ਚਾਹੁੰਦੀ ਹਾਂ ਕਿ ਉਹ ਵੀ ਤਰੱਕੀ ਕਰਨ, ਕਿਸੇ ਵੀ ਫੀਲਡ ਦੇ ਵਿੱਚ ਕਰਨ, ਪੜ੍ਹਾਈ ਕਰਕੇ ਕੋਈ ਡਾਕਟਰ।
ਸਰ, ਬੁਢਲਾਡੇ ਹਲਕੇ ਦੇ ਵਿੱਚ ਤੁਸੀਂ ਆਏ ਹੋਗੇ, ਇੱਕ ਛੋਟੀਆਂ ਮੀਟਿੰਗਾਂ ਜਿਹੜੀਆਂ ਨੁੱਕੜ ਮੀਟਿੰਗਾਂ ਸੀ, ਵੱਡੇ ਇਕੱਠ ਦਾ ਰੂਪ ਧਾਰਨ ਕਰੀਆਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਦੇ ਰੁਝਾਨ ਨੂੰ?
ਰੁਝਾਨ 2027 ਵਾਸਤੇ ਤਾਂ ਬਿਲਕੁਲ ਕਲੀਅਰ ਹੀ ਲੱਗਦਾ ਲੋਕਾਂ ਦਾ, ਕਿਉਂਕਿ 2.5 ਸਾਲ ਦੇ ਵਿੱਚ ਜਿਹੜੀ ਨਿਰਾਸ਼ਾ ਇਸ ਗਵਰਨਮੈਂਟ ਤੋਂ ਲੋਕਾਂ ਦੇ ਪੱਲੇ ਪਈ ਹੈ, ਉਸੇ ਦੀ ਪ੍ਰਤੀਕਿਰਿਆ ਜਿਹੜੀ ਆ ਆਵਾਮ ਦੇ ਰਾਹੀਂ ਸਾਹਮਣੇ ਆ ਰਹੀ ਹੈ। ਮੈਂ ਤਾਂ ਜਿੱਥੇ ਜਿੱਥੇ ਵੀ ਗਿਆ, ਲੋਕ ਬਿਲਕੁਲ ਅੱਕੇ ਪਏ ਨੇ। ਤਾਂ ਉਸੇ ਚੀਜ਼ ਦਾ ਫਿਰ ਅਸੀਂ ਲੋਕਾਂ ਨੂੰ ਮਿਲ ਕੇ ਪਤਾ ਲੱਗਦਾ ਹੈ। ਤਾਂ ਕੋਸ਼ਿਸ਼ ਕਰ ਰਹੇ ਹਾਂ 2027 ਦੇ ਵਿੱਚ ਜਿਹੜੀ ਇੱਕ ਮੁਹਿੰਮ ਬਣ ਕੇ ਸਾਹਮਣੇ ਆਵੇ।
ਮੈਡਮ, ਅੱਜ ਪਿੰਡ ਰਾਮਪੁਰ ਮੰਡੇਰ ਤੇ ਬਰੇ ਸਾਹਿਬ ਵਿਖੇ ਪ੍ਰੋਗਰਾਮ ਕੀਤੇ ਗਏ, ਵੱਡੀ ਗਿਣਤੀ ਵਿੱਚ ਲੋਕਾਂ ਦਾ ਉਤਸ਼ਾਹ ਕਾਂਗਰਸ ਪਾਰਟੀ ਵੱਲ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਬੜਾ ਅੱਛਾ ਲੱਗ ਰਿਹਾ ਹੈ ਕਿਉਂਕਿ ਬਹੁਤ ਉਮੀਦਾਂ ਲੈ ਕੇ ਲੋਕਾਂ ਨੇ ਝਾੜੂ ਦੀ ਸਰਕਾਰ ਬਣਾਈ ਸੀ, ਪਰ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਅੱਜ ਟੁੱਟਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ 2.5-3 ਸਾਲ ਦੇ ਕਰੀਬ ਹੋ ਚੁੱਕਿਆ ਸਰਕਾਰ ਬਣੀ ਨੂੰ, ਤੇ ਹੁਣ ਲੋਕ ਇਹ ਜੋ ਉਹਨਾਂ ਨੇ ਬਦਲਾਵ ਦਾ ਨਾਅਰਾ ਦਿੱਤਾ ਸੀਗਾ, ਉਸ ਤੋਂ ਨਿਰਾਸ਼ ਹੋ ਕੇ ਉਹ ਵਾਪਸ ਕਾਂਗਰਸ ਵੱਲ ਆ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਪੁਰਾਣੀ ਪਾਰਟੀ ਖੜੀ ਨਜ਼ਰ ਆ ਰਹੀ ਹੈ ਉਹਨਾਂ ਦੇ ਵਿੱਚ। ਔਰ ਅੱਜ ਮੇਰੇ ਜੋ ਬਰੇ ਆਉਣ ਦਾ ਮਕਸਦ ਸੀਗਾ, ਉਹ ਸਾਡੇ ਇੱਥੇ ਮੇਰਾ ਵੀਰ ਹੈ ਗੁਰਪ੍ਰੀਤ, ਉਹ ਇੰਟਰਨੈਸ਼ਨਲੀ ਕਬੱਡੀ ਦੇ ਵਿੱਚ ਖੇਲ ਕੇ ਆਏ ਨੇ। ਅਸੀਂ ਉਹਨਾਂ ਨੂੰ ਗ੍ਰਹਿ ਵਿਖੇ ਆ ਕੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਸੀ। ਔਰ ਜਦੋਂ ਅਸੀਂ ਇਹਨਾਂ ਨਾਲ ਆਉਣ ਦੀ ਗੱਲ ਕੀਤੀ ਤਾਂ ਸਾਨੂੰ ਇਹ ਤੋਂ ਪਤਾ ਲੱਗਿਆ ਕਿ ਪਾਰਟੀ ਪੱਧਰ ਤੇ ਵੀ ਕਈ ਲੋਕ ਜੁਆਇਨ ਕਰਨਾ ਚਾਹੁੰਦੇ ਨੇ। ਅਗਰ ਮੰਡੇਰ ਪਿੰਡ ਦੀ ਗੱਲ ਕਰਾਂ ਤਾਂ ਅੱਜ ਅੱਧੇ ਤੋਂ ਵੱਧ ਪਿੰਡ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਚੁੱਕਿਆ ਹੈ ਔਰ ਆਉਣ ਵਾਲੇ 27 ਦੇ ਇਲੈਕਸ਼ਨ ਦੇ ਵਿੱਚ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਸਰਕਾਰ ਬਣਦੀ ਹੈ ਔਰ ਇੱਕ ਨਵੀਂ ਹਿਸਟਰੀ ਹੈ ਜੋ ਬਣੇਗੀ।